ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੇ ਸ਼ਤਾਬਦੀ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਗੁਰੂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਨਮੁਖ ਗੁਰੂ ਅਮਰਦਾਸ ਜੀ ਦੀ ਉਪਮਾ ਵਡਿਆਈ ਨੂੰ ਮੁੱਖ ਰੱਖਦੇ ਹੋਏ ਕਵਿਤਾ ਲੈ ਕੇ ਪੇਸ਼ ਹੋਈ ਹਾਂ। ਸੁਣ ਕੇ ਅਸੀਸ ਬਖਸ਼ਣਾ ਜੀ। ਉੱਲੂ ਹਾਲਾ ਬੋਲੇ ਹੈ ਨਹੀਂ, ਕਾਵਾਂ ਰੌਲੇ ਪਾਏ ਹੈ ਨਹੀਂ, ਸੰਖ ਕੁਰਾੜੇ ਮਾਰ ਰਹੇ ਨੇ, ਬਾਹਮਣ ਟੱਲ ਖੜਕਾਏ ਹੈ ਨਹੀਂ, ਧਰਮਸ਼ਾਲਾ ਦੇ ਬੂਹੇ ਹਾਲਾ ਪਾਈ ਹੋਰਾਂ ਖੋਲੇ ਹੈ ਨਹੀਂ, ਨੀਂਦ ਪਰੀ ਦੀਆਂ ਬਾਹਾਂ ਅੰਦਰ ਸੁੱਤੀ ਕਾਇਆ ਨਾਤ ਪਈ ਐ, ਥਰ ਥਰ ਕਰਦੇ ਪਾਲੇ ਵਾਲੀ ਹਾਲਾ ਕਿੰਨੀ ਰਾਤ ਪਈ ਐ। ਕਾਲੀ ਰਾਤ ਕਹਿਰ ਦਾ ਝੱਖੜ, ਪਰ ਇੱਕ ਬੰਦਾ ਬੁੱਢੇ ਵਾਰੇ, ਸਿਰ ਤੇ ਗਾਗਰ ਪੈਰੋਂ ਨੰਗਾ, ਆਣ ਖਲੋਤਾ ਨਦੀ ਕਿਨਾਰੇ, ਗਾਗਰ ਭਰ ਕੇ ਸਿਰ ਤੇ ਰੱਖੀ, ਤੁਰਨ ਲੱਗਾ ਜਾਂ ਹੌਲੀ ਹੌਲੀ, ਖਾਮੋਸ਼ੀ ਦੀ ਬੋਲੀ ਅੰਦਰ ਐਦਾਂ ਨਦੀ ਬਿਆਸਾ ਬੋਲੀ, ਥੋੜਾ ਜਿੰਨਾ ਹੋਰ ਠਹਿਰ ਜਾ, ਮੈਂ ਚਰਨਾਂ ਤੇ ਸੀਸ ਝੁਕਾਉਣਾ, ਮੈਨੂੰ ਪਤਾ ਤੂੰ ਗਾਗਰ ਲੈ ਕੇ ਇਸ ਤਰਫ ਮੁੜ ਕੇ ਨਹੀਂ ਆਉਣਾ। ਅੱਜ ਤੋਂ ਤੇਰੇ ਮੁਖ ਦੀ ਬੋਲੀ ਨਾਨਕ ਨਾਮ ਜਹਾਜ਼ ਬਣੇਗੀ, ਅੱਜ ਤੋਂ ਤੇਰੇ ਸਿਰ ਦੀ ਗਾਗਰ ਤੇਰੇ ਸਿਰ ਦਾ ਤਾਜ ਬਣੇਗੀ। ਦੁਨੀਆ ਵਾਲੇ ਮਾਇਆ ਮੱਤੇ ਮਰਨੋਂ ਪਹਿਲਾਂ ਹੀ ਮਰ ਜਾਂਦੇ, ਪ੍ਰੇਮ ਨਦੀ ਵਿੱਚ ਡੁੱਬੇ ਜਿਹੜੇ ਭਵ ਸਾਗਰ ਨੂੰ ਤਰ ਜਾਂਦੇ ਨੇ। ਪਿਆਰ ਦਾ ਸਾਗਰ ਤਰਦਾ ਤਰਦਾ, ਪਿਆਰ ਦਾ ਸਾਗਰ ਤਰਦਾ ਤਰਦਾ, ਜਦ ਬਸਤੀ ਵਿੱਚ ਪੁੱਜਾ ਆ ਕੇ ਨੇਰੇ ਦੇ ਵਿੱਚ ਠੇਡਾ ਲੱਗਾ, ਅੰਦਰੋਂ ਇੱਕ ਜੁਲਾਹੀ ਬੋਲੀ, ਜੇ ਕੋਈ ਚੋਰ ਉਚੱਕਾ ਹੁੰਦਾ ਪੈ ਜਾਣੀ ਸੀ ਕਾਵਾਂ ਰੋਲੀ। ਐਨੇ ਪਾਲੇ 'ਚ ਜਾਗਦਾ ਪੰਛੀ ਵੀ ਕੋਈ ਟਾਵਾਂ ਹੀ ਹੋਣਾ, ਐਨੇ ਰੌਲੇ 'ਚ ਫਿਰਦਾ ਜਿਹੜਾ ਬੰਦਾ ਵੀ ਕੋਈ ਨਿਥਾਵਾਂ ਹੀ ਹੋਣਾ। ਇੱਧਰ ਕਾਲੀ ਜੀਭ ਦੇ ਵਿੱਚੋਂ ਜਿਸ ਦਮ ਨਿਕਲੇ ਅੱਖਰ ਕਾਲੇ, ਉੱਧਰ ਗੂੜ੍ਹ ਸਮਾਧੀ ਵਿੱਚੋਂ ਉੱਠ ਖਲੋਤੇ ਮਿਹਰਾਂ ਵਾਲੇ। ਆ ਲਹਿਣੇ ਤੋਂ ਲਹਿਣਾ ਲੈ ਲੈ ਅੱਜ ਪ੍ਰੀਤਾਂ ਦੇ ਵਣਜਾਰੇ, ਉਸ ਗਾਗਰ ਦੇ ਜਲ ਦੇ ਅੰਦਰ ਸੇਵਕ ਦਾ ਇਸ਼ਨਾਨ ਹੋ ਗਿਆ, ਸੇਵਕ ਤੋਂ ਬਣ ਗਿਆ ਸੁਆਮੀ, ਭਗਤ ਅੱਜ ਭਗਵਾਨ ਹੋ ਗਿਆ। ਬਾਬੇ ਬੁੱਢੇ ਤਿਲਕ ਲਗਾਇਆ, ਸੇਵਕ ਨੂੰ ਗੁਰੂ ਸੀਸ ਝੁਕਾਵੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ। ਸੋ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਟੇਜ ਤੇ ਆਉਣ ਦਾ ਮੌਕਾ ਮਿਲਿਆ ਹੈ। ਸੋ ਇੰਨੀਆਂ ਹੀ ਗੁਰੂ ਸਾਹਿਬਾਂ ਦੀ ਵਡਿਆਈ ਕਰਦਿਆਂ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਬੇਅੰਤ ਹੀ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।